ਵਾਹਿਗੁਰੂ ਆ ਮੈਂ ਸਾਰੇ ਹੀ ਅੰਮ੍ਰਿਤਸਰ ਦੇ ਸਾਰੇ ਮੀਡੀਆ ਦੇ ਸਾਥੀਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਕਿ ਆਪ ਸਭ ਸਾਡੀ ਇਹ ਪ੍ਰੈਸ ਕਾਨਫਰੰਸ ਕਰਨ ਲਈ ਇੱਥੇ ਪਹੁੰਚੇ ਹੋ ਆਪ ਸਭ ਜਾਣਦੇ ਹੋ ਕਿ ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਨਿਸ਼ਾਨਿਰਦੇਸ਼ਾਂ ਅਨੁਸਾਰ ਨੌਵੇਂ ਪਾਤਸ਼ਾਹ ਧੰਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਭਾਈ ਸਤੀ ਦਾਸ ਜੀ ਭਾਈ ਮਤੀ ਦਾਸ ਜੀ ਭਾਈ ਦਿਆਲਾ ਜੀ ਦੀ 350 ਸਾਲਾਂ ਸ਼ਹਾਦਤ ਨੂੰ ਨੂੰ ਦੀ ਸ਼ਤਾਬਦੀ ਦੇ ਲਈ ਪਿਛਲੇ ਕਈ ਮਹੀਨਿਆਂ ਤੋਂ ਤਿਆਰੀਆਂ ਕਰ ਰਹੇ ਆ ਪਿਛਲੇ ਦਿਨਾਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਡੇ ਪੰਜਾਬ ਦੇ ਸਾਰੇ ਸੰਤਾਂ ਮਹਾਪੁਰਖਾਂ ਸੰਪਰਦਾਵਾਂ ਨਿਆਂਗ ਨਿਆਂਗ ਸਿੱਖ ਜਥੇਬੰਦੀਆਂ ਸਿੱਖ ਸਕਾਲਰਸ ਦੇ ਨਾਲ ਵੀ ਇੱਕ ਲੰਬੀ ਮੀਟਿੰਗ ਕੀਤੀ ਤੇ ਸਾਰਾ ਜੋ ਪਲਾਨ ਜੋ ਪੰਜਾਬ ਸਰਕਾਰ ਨੇ ਬਣਾਇਆ ਉਹਦੇ ਤੇ ਸਾਰਾ ਦਿਸ਼ਾ ਨਿਰਦੇਸ਼ ਲਈ ਸੰਤਾਂ ਮਹਾਪੁਰਖਾਂ ਤੋਂ ਤੇ ਉਸੇ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਅੰਮ੍ਰਿਤਸਰ ਆਏ ਤਿਆਰੀ ਮੀਟਿੰਗ ਦਾ ਆ ਇਥੇ ਤਿਆਰੀਆਂ ਦਾ ਜਾਇਜ਼ਾ ਲੈਣ ਦੇ ਲਈ ਮੇਰੇ ਨਾਲ ਮੇਰੇ ਸਾਥੀ ਮੇਰੇ ਦੋਨੋਂ ਤਿੰਨੋਂ ਵੱਡੇ ਭਰਾ ਆ ਮਾਨਯੋਗ ਸਰਦਾਰ ਹਰਪਜਨ ਸਿੰਘ ਜੀ ਈਟੀਓ ਜੋ ਪੀਡਬਲਿਊਡੀ ਮਿਨਿਸਟਰ ਹੈ ਮਾਨਯੋਗ ਸਰਦਾਰ ਤਰਨਪ੍ਰੀਤ ਸਿੰਘ ਸੋਨ ਜੀ ਜੋ ਆਪਣਾ ਰੂਰਲ ਡਿਵੈਲਪਮੈਂਟ ਤੇ ਟੂਰਿਜ਼ਮ ਦੇ ਮਿਨਿਸਟਰ ਨੇ ਮਾਨਯੋਗ ਸ਼੍ਰੀ ਦੀਪਕ ਬਾਲੀ ਜੀ ਜੋ ਸਾਡੇ ਟੂਰਿਜ਼ਮ ਐਂਡ ਕਲਚਰ ਵਿਭਾਗ ਦੇ ਸਲਾਹਕਾਰ ਹਨ ਤੇ ਸਾਡੇ ਸਾਰਿਆਂ ਦੀ ਰਹਿਨਮਾਈ ਕਰਦੇ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੇ ਵਾਲੇ ਸਾਡੇ ਐਮਐਲਏ ਸਾਹਿਬ ਸ਼ਹੀ ਕਲਸੀਆ ਕਲਸੀ ਜੀ ਜੋ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਵੀ ਨੇ ਅੰਮ੍ਰਿਤਸਰ ਦਾ ਸਾਰਾ ਪ੍ਰਸ਼ਾਸਨ ਸੀਪੀ ਸਾਹਿਬ ਡੀਸੀ ਸਾਹਿਬ ਸਾਰੇ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਸਨ ਆਪ ਸਭ ਜਾਣਦੇ ਹੋ ਕਿ ਚਾਰ ਨਗਰ ਕੀਰਤਨ ਜਿਹੜੇ ਆ ਉਹ ਆਰੰਭੇ ਜਾ ਰਹੇ ਨੇ ਸਾਡੇ 350 ਸਾਲਾਂ ਨੂੰ ਸਮਰਪਿਤ ਜਿਹਦੇ ਵਿੱਚੋਂ 18 ਨਵੰਬਰ ਨੂੰ ਸ਼੍ਰੀ ਨਗਰ ਰਿਖੇ ਗੁਰਦੁਆਰਾ ਛੱਤੀ ਪਾਤਸ਼ਾਹੀ ਕੀਰਤਨ ਦਰਬਾਰ ਹੋਊਗਾ ਤੇ 19 ਨਵੰਬਰ ਨੂੰ ਸਵੇਰੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਮਾਨਯੋਗ ਸਾਡੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਮਾਨਯੋਗ ਮੁੱਖ ਮੰਤਰੀ ਜੰਮੂ ਕਸ਼ਮੀਰ ਤੇ ਨਾਲ ਸਾਰੇ ਸੰਤਾਂ ਮਹਾਪੁਰਖਾਂ ਦੀ ਰਹਿਨਵਾਈ ਹੇਠ ਜਿਹੜਾ ਨਗਰ ਕੀਰਤਨ ਕਸ਼ਮੀਰ ਤੋਂ ਸ਼੍ਰੀਨਗਰ ਤੋਂ ਚੱਲੂਗਾ 19 ਨਵੰਬਰ ਨੂੰ ਤੇ ਜੰਮੂ ਪਠਾਨਕੋਟ ਹਸ਼ਾਰਪੁਰ ਹੁੰਦੇ ਹੋਏ 22 ਤਰੀਕ ਨੂੰ ਸ਼੍ਰੀਨੰਦਪੁਰ ਸਾਹਿਬ ਪਹੁੰਚੂਗਾ ਨਾਲ ਹੀ ਦੋ ਨਗਰ ਕੀਰਤਨ ਮਾਲਵੇ ਤੋਂ ਰੰਬੇ ਜਾ ਰਹੇ ਹੈ ਇੱਕ ਫਰੀਦਕੋਟ ਤੋਂ ਫਰੀਦਕੋਟ ਫਿਰੋਜ਼ਪੁਰ ਮੋਗਾ ਲੁਧਿਆਣਾ ਫਤਿਹਗੜ੍ਹ ਸਾਹਿਬ ਹੁੰਦੇ ਹੋਏ ਸ਼੍ਰੀ ਨਨਦਪੁਰ ਸਾਹਿਬ ਪਹੁੰਚੂਗਾ ਦੂਜਾ ਨਗਰ ਕੀਰਤਨ ਤੱਕ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਬਠਿੰਡਾ ਸੰਗਰੂਰ ਪਟਿਆਲੇ ਹੁੰਦੇ ਹੋਏ ਵਾਇਆ ਮੋਹਾਲੀ ਸ਼੍ਰੀ ਨਨਦਪੁਰ ਸਾਹਿਬ ਪਹੁੰਚੂਗਾ ਚੌਥਾ ਨਗਰ ਕੀਰਤਨ ਜਿਹੜਾ ਜੀ ਉਹ ਗੁਰਦਾਸਪੁਰ ਤੋਂ ਜਿਹੜਾ ਹੈ 20 ਨਵੰਬਰ ਨੂੰ ਸਵੇਰੇ 8 ਵਜੇ ਆਰੰਭਿਆ ਜਾਊਗਾ ਗੁਰਦੁਆਰਾ ਬਾਬਾ ਹੀਰਾ ਸਿੰਘ ਜੀ ਦੇ ਸਥਾਨ ਤੋਂ ਉੱਥੋਂ ਇਸ ਤੇ ਇਸ ਨਗਰ ਕੀਰਤਨ ਦੀ ਜਿਹੜੀ ਸਾਡੇ ਜਿਵੇਂ ਮਾਨਯੋਗ ਮੁੱਖ ਮੰਤਰੀ ਨੇ ਸਾਡੀ ਸਾਹਮਣੇ ਸਾਡੀ ਡਿਊਟੀ ਲਈ ਹੈ ਅਸੀਂ ਸਾਰੇ ਚਾਹੇ ਸਾਰੇ ਮੰਤਰੀ ਹੋਈਏ ਐਮਐਲਏ ਸਹਿਬਾਨ ਹੋਈਏ ਜਾਂ ਸਾਰੇ ਅਸਰਸ਼ਾਹੀ ਸਾਡਾ ਕੰਮ ਹੈ ਸੜਕਾਂ ਦੇ ਉੱਤੇ ਜਿਹੜਾ ਹੈ ਕੰਮ ਕਰਨਾ ਗੁਰੂ ਸਾਹਿਬ ਦੇ ਅਦਬ ਤੇ ਸਤਕਾਰ ਨੂੰ ਦੇਖਦੇ ਹੋਏ ਸੇਵਾ ਕਰਨਾ ਇਸ ਨਗਰ ਕੀ ਇੱਤਿਨ ਦੀ ਜਿਹੜੀ ਅਗਵਾਈ ਹੈ ਜਿਹੜੀ ਉਹ ਸਾਡੇ ਮਾਨਯੋਗ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਤੇ ਨਾਲ ਹੀ ਸਾਰੇ ਸਾਡੇ ਮਾਝੇ ਦੇ ਜਿਹੜੇ ਸੰਤ ਮਹਾਪੁਰਖ ਹੈ ਉਹ ਕਰਨਗੇ ਸਾਡਾ ਕੰਮ ਹੈ ਕਿ ਅਸੀਂ ਬਤੌਰ ਸੇਵਾਦਾਰ ਅਧਰੂ ਜੋ ਤਿਆਰੀ ਹੈ ਉਹ ਕਰਨੀਆਂ ਉਸੇ ਸਮਝ ਚ ਜਿਹੜਾ ਗੁਰਦਾਸਪੁਰ ਤੋਂ ਚੱਲ ਕੇ ਵਾਇਆ ਢਾਰੀਆਲ ਵਾਇਆ ਬਟਾਲਾ ਹੁੰਦੇ ਹੋਏ ਵਾਇਆ ਬਾਬਾ ਬਖਾਲਾ ਸਾਹਿਬ ਹੁੰਦੇ ਹੋਏ ਬਾਬਾ ਬਖਾਲਾ ਸਾਹਿਬ ਜਿੱਥੇ ਗੁਰੂ ਸਾਹਿਬ ਨੇ 26 ਸਾਲ 9 ਮਹੀਨੇ 13 ਦਿਨ ਭਗਤੀ ਕੀਤੀ ਤੇ ਫਿਰ ਸ਼ਾਮ ਨੂੰ ਜਿਹੜਾ ਰਾਤ ਨੂੰ ਆਹ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚਣਗੇ ਰਾਤ ਦਾ ਜਿਹੜਾ ਨਿਵਾਸ ਹੈ ਉਹ ਬਾਬਾ ਜੀ ਦੀ ਅਸਥਾਨ ਤੇ ਹੋਊਗਾ ਅਗਲੇ ਦਿਨ ਸਵੇਰੇ ਅੰਮ੍ਰਿਤਸਰ ਸਾਹਿਬ ਦੀ ਫੇਰੀ ਕਰਦੇ ਹੋਏ ਵਾਇਆ ਤਰਨਤਾਰਨ ਗੋਇੰਦਵਾਲ ਸਾਹਿਬ ਅੱਜ ਜਿਹੜਾ ਹੈ ਜਲੰਧਰ ਫਿਰ ਕਪੂਰਥਲਾ ਜਲੰਧਰ ਜਲੰਧਰ ਤੋਂ ਗਏ ਫਿਰ ਫਗਵਾੜਾ ਬੰਗੇ ਨਵਾਂ ਸ਼ਹਿਰ ਬਲਾਚੌਰ ਹੁੰਦੇ ਸ਼੍ਰੀ ਨਨਪੁਰ ਸਾਹਿਬ 22 ਤਰੀਕ ਨੂੰ ਪਹੁੰਚੂਗਾ ਇਸ ਤੋਂ ਅਸੀਂ ਅੱਜ ਸਾਰੇ 1-1 ਇੰਚ ਜਿਹੜੀ ਹੈ ਸੜਕਾਂ ਨੇ ਉੱਥੇ ਜੋ-ਜੋ ਕੰਮ ਹੋਣ ਵਾਲੇ ਆ ਉਸ ਦੀ ਮੀਟਿੰਗਸ ਮਾਨਯੋਗ ਪੀ ਡਬਲਯੂ ਡੀ ਮਨਿਸਟਰ ਸਾਹਿਬ ਨਾਲ ਹੀ ਸੀ ਜਿਹੜੇ-ਜਿਹੜੇ ਪੰਚਾਇਤਾਂ ਦੀਆਂ ਸਭ ਨੂੰ ਜਿਹੜਾ ਹੈ ਸੱਦਾ ਜਾਊਗਾ ਸਾਡੇ ਪੰਚਾਇਤ ਮੰਤਰੀ ਜੀ ਵੱਲੋਂ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਹਰ ਤਰ੍ਹਾਂ ਦੀਆਂ ਤਿਆਰੀਆਂ ਦਾ ਜੀਜਾਜ਼ਾ ਲਿਆ ਤੇ ਨਾਲ ਹੀ ਅੰਮ੍ਰਿਤਸਰ ਸਾਹਿਬ ਤੇ ਬਾਬਾ ਬਾਬਾ ਵਕਾਲਾ ਸਾਹਿਬ ਵਿਖੇ ਜਿਹੜੇ ਦੋ ਹੋਰ ਵੱਡੇ ਸਮਾਗਮ ਹੋਣੇ ਆ ਕੀਰਤਨ ਦਰਬਾਰ ਹੋਣੇ ਆ ਪਲੱਸ ਦੋਨੋਂ ਸ਼ਹਿਰਾਂ ਦੇ ਵਿੱਚ ਜਿਹੜੀ ਸ਼ਹਾਦਤ ਦੀ ਲੋ ਹੈ ਇੱਕ ਮਿਸ਼ਾਲ ਜਿਹੜੀ ਹੈ ਉਹ ਉਹ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਉਹਦੇ ਨਾਲ ਸਾਰਾ ਜਿਹੜਾ ਸ਼ਹਿਰ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਬਾਬਾ ਬਕਾਲਾ ਸਾਹਿਬ ਰੌਸ਼ਨ ਕੀਤਾ ਜਾਊਗਾ ਤੇ ਨਾਲ ਇੱਕ ਲਾਈਟ ਐਂਡ ਸਾਊਂਡ ਸ਼ੋਅ ਜਿਹੜਾ ਹੈ ਗੋਬਿੰਦਗੜ ਫੋਟੋ ਦੀ ਵੀ ਤਰੀਕ ਤੁਹਾਨੂੰ ਦੱਸ ਦੇਵਾਂਗੇ 1 ਤੋਂ 18 ਨਵੰਬਰ ਦੇ ਵਿੱਚ ਜਿਹੜਾ ਹੈ ਉਹ ਲਾਈਟ ਐਂਡ ਸਾਊਂਡ ਸ਼ੋਅ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਵੀ ਹੋਊਗਾ ਤਰਨਤਾਰਨ ਵਿਖੇ ਵੀ ਹੋਊਗਾ ਤੇ ਨਾਲ ਹੀ ਗੁਰਦਾਸਪੁਰ ਵਿਖੇ ਵੀ ਹੋਊਗਾ ਇਹ ਸਾਰੇ ਸਮਾਗਮਾਂ ਦੇ ਉੱਤੇ ਨਾਲ ਹੀ ਕਿਉਂਕਿ ਅੰਮ੍ਰਿਤਸਰ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਸਾਹਿਬ ਜੀ ਦਾ ਜਨਮ ਸਥਾਨ ਹੈ ਗੁਰੂ ਕੇ ਮਹਿਲ ਨੂੰ ਜਾਂਦੇ ਜਿਹੜੇ ਰਸਤੇ ਆ ਉੱਥੇ ਕਾਰਪੋਰੇਸ਼ਨ ਨਾਲ ਗੱਲ ਕਰਕੇ ਉਹਨਾਂ ਦਾ ਜਿਹੜਾ ਹੈ ਟੋਟਲ ਜਿਹੜਾ ਹੈ ਤੁਸੀਂ ਕਹਿ ਸਕਦੇ ਹੋ ਉਹਨਾਂ ਦੀ ਖੂਬਸੂਰਤੀ ਜਿਹੜੀ ਹੈ ਵਧਾਈ ਜਾ ਰਹੀ ਹਾਲਾਂਕਿ ਪੁਰਾਣਾ ਸ਼ਹਿਰ ਹੈ ਜਗਾ ਤੰਗ ਹੈ ਪਰ ਜਿੱਦਾਂ ਦੇ ਵੀ ਉਹ ਹੈ ਉਹਦੇ ਜੋ ਬੈਸ ਕੀਤਾ ਜਾ ਸਕਦਾ ਜੇ ਮੈਂ ਆਪਣੇ ਕੋਲੋਂ ਵੀ ਆਪਣੇ ਨਿੱਜੀ ਫੰਡ ਚੋਂ 20 ਲੱਖ ਰੁਪਏ ਤੇ ਕਾਰਪੋਰੇਸ਼ਨ ਨਾਲ ਸਾਰਾ ਤਿਆਰ ਕਰ ਲਿਆ ਉਹਦਾ ਵੀ ਕੰਮ ਅਸੀਂ ਜਲਦੀ ਹੀ ਆਰੰਭਾਂਗੇ ਉੱਥੇ ਬਹੁਤ ਸੁੰਦਰ ਜਿਹੜੀ ਹੈ ਤਾਂ ਕਿ ਸਫਾਈ ਰਵੇ ਗੁਰੂ ਕੇ ਮਹਿਲ ਜਿੱਥੇ ਨੌਵੇਂ ਪਾਤਸ਼ਾਹ ਜਿਹੜਾ ਜਨਮ ਸਥਾਨ ਹੈ ਤੇ ਹੋਰ ਵੀ ਜਿਹੜੀ ਹੈ ਸਾਰੀ ਟੋਟਲ ਜੋ ਜੋ ਕੰਮ ਹੋਣ ਵਾਲੇ ਉਹ ਸਾਰੇ ਕਾਰਪੋਰੇਸ਼ਨ ਤੇ ਵੱਖ-ਵੱਖ ਅਧਿਕਾਰੀਆਂ ਨੂੰ ਦੱਸਿਆ ਗਿਆ ਤੇ ਹਰ ਸੰਭਵ ਜੋ ਤਿਆਰੀ ਹੈ ਉਹ ਕੀਤੀ ਜਾ ਰਹੀ ਹੈ ਤਾਂ ਜਿਵੇਂ ਤੁਸੀਂ ਖੁਦ ਗਰਾਉਂਡ ਤੇ ਉਤਰੇ ਸੀਗੇ ਚੇਤ ਜੀ ਸਾਹਿਬ ਉਹਨੂੰ ਗਰਾਉਂਡ ਅੱਜ ਹੀ ਕਾਲ ਤੱਕ ਕਿਹੜੀਆਂ-ਕਿਹੜੀਆਂ ਕਮੀਆਂ ਤੁਸੀਂ ਦੇਖੀਆਂ ਕਿ ਵਾਕਈ ਉਹ ਕਮੀਆਂ ਸੀਗੀਆਂ ਤੁਸੀਂ ਕੋਈ ਦੋ ਨੁਕਤੇ ਚੁੱਕੋ